ਭੋਲਾ ਮੱਲ ਦਾ ਜਾਇਆ ਓ ਤੇ ਮਾਂ ਕ੍ਰਿਸ਼ਨਾ ਦਾ ਬਾਲ ਹੈ, ਮਾਂ ਕ੍ਰਿਸ਼ਨਾ ਦਾ ਬਾਲ ਹੈ, ਮਾਂ ਕ੍ਰਿਸ਼ਨਾ ਦਾ ਬਾਲ ਹੈ। ਦੁਨੀਆ ਨੂੰ ਉਹ ਤਾਰਨ ਆਇਆ, ਵਿਸ਼ਨੂੰ ਦਾ ਅਵਤਾਰ ਹੈ, ਵਿਸ਼ਨੂੰ ਦਾ ਅਵਤਾਰ ਹੈ, ਵਿਸ਼ਨੂੰ ਦਾ ਅਵਤਾਰ ਹੈ, ਵਿਸ਼ਨੂੰ ਦਾ ਅਵਤਾਰ ਹੈ। ਉਹ ਪੁੱਛੋ ਭਲਾ ਉਹ ਕੌਣ ਹੈ? ਉਹ ਤੇ ਬਾਵਾ ਲਾਲ ਹੈ, ਸਾਡੇ ਲਾਲ ਦਿਆਲ ਹੈ। ਉਹ ਤੇ ਬਾਵਾ ਲਾਲ ਹੈ, ਸਾਡੇ ਲਾਲ ਦਿਆਲ ਹੈ। ਉਹ ਤੇ ਬਾਵਾ ਲਾਲ ਹੈ, ਸਾਡੇ ਲਾਲ।
ਸੋ ਗੁਰੂ ਦੇ ਰੂਪ ਪਿਆਰੀ ਸਾਧ ਸੰਗਤ, ਆਪਾਂ ਜਿਸ ਤਰ੍ਹਾਂ ਵੱਖ-ਵੱਖ ਸਥਾਨਾਂ ਤੇ ਜਾ ਕੇ ਇਤਿਹਾਸ ਦੀ ਗੱਲ ਕਰਦੇ ਹਾਂ, ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਿਆਨਪੁਰ ਵਿਖੇ ਬਾਬਾ ਲਾਲ ਜੀ ਦੇ ਦਰਬਾਰ ਤੇ ਪਹੁੰਚੇ ਹਾਂ ਔਰ ਇੱਥੋਂ ਦੇ ਇਤਿਹਾਸ ਬਾਰੇ ਪੰਡਤ ਜੀ ਤੋਂ ਜਾਣਕਾਰੀ ਲੈਂਦੇ ਹਾਂ। ਉਹ ਪੰਡਤ ਜੀ ਨਾਲ ਗੱਲ ਕਰੀਏ।
ਜੈ ਜੈ ਸ਼੍ਰੀ ਬਾਬਾ ਲਾਲ ਜੀ ਕੀ ਜੀ। ਬਾਬਾ ਲਾਲ ਜੀ ਦਾ ਜਨਮ ਕਸੂਰ ਸਾਹਿਬ ਵਿੱਚ ਹੋਇਆ ਜੀ, ਪਾਕਿਸਤਾਨ 'ਚ। ਇਹਨਾਂ ਦੇ ਮਾਤਾ ਜੀ ਦਾ ਨਾਮ ਕ੍ਰਿਸ਼ਨਾ ਜੀ ਤੇ ਪਿਤਾ ਜੀ ਦਾ ਨਾਮ ਭੋਲਾ ਮੱਲ ਸੀ। ਇਹਨਾਂ ਨੂੰ 5-7 ਸਾਲ ਦੀ ਅਵਸਥਾ ਵਿੱਚ ਉੱਥੇ ਖੇਡਦਿਆਂ ਖੇਡਦਿਆਂ ਇਹਨਾਂ ਨੂੰ ਚੇਤਨ ਸਵਾਮੀ ਜੀ ਮਿਲੇ ਨੇ। ਚੇਤਨ ਸਵਾਮੀ ਜੀ ਜੋ ਕਿ ਪੈਰਾਂ ਦਾ ਚੁੱਲ੍ਹਾ ਬਣਾ ਕੇ ਖੀਰ ਬਣਾ ਰਹੇ ਸੀ ਤੇ ਬਾਬਾ ਲਾਲ ਜੀ ਦੇਖ ਰਹੇ ਸੀ। ਚੇਤਨ ਸਵਾਮੀ ਜੀ ਨੇ ਆਵਾਜ਼ ਮਾਰੀ, "ਲਾਲ।" ਤੇ ਲਾਲ ਜੀ ਹੈਰਾਨ ਹੋ ਗਏ ਵੀ ਮੈਨੂੰ ਆਵਾਜ਼ ਕਿਹਨੇ ਮਾਰੀ ਆ? ਬੱਚੇ ਸਨ। ਆਵਾਜ਼ ਮਾਰੀ, ਗਏ, ਥਾਪਣਾ ਦਿੱਤੀ, ਤਿੰਨ ਦਾਣੇ ਚੌਲਾਂ ਦੇ ਬਾਬਾ ਲਾਲ ਜੀ ਨੂੰ ਦਿੱਤੇ ਪ੍ਰਸ਼ਾਦ ਦੇ ਰੂਪ ਵਿੱਚ। ਬਾਬਾ ਲਾਲ ਜੀ ਨੇ ਖਾਧੇ ਤੇ ਸਰੀਰ ਇੱਦਾਂ ਲੱਗਾ ਕਿ ਜਿੱਦਾਂ ਸਰੀਰ ਵਿੱਚ ਕੋਈ ਨਾ ਕੋਈ ਸ਼ਕਤੀ, ਤਾਕਤ ਭਰ ਗਈ ਆ। ਕੁਝ ਸਮਾਂ ਚੇਤਨ ਸਵਾਮੀ ਜੀ ਦੇ ਨਾਲ ਰਹੇ ਉਹ ਬਾਬਾ ਲਾਲ ਜੀ। ਜਿਉਂ ਪਰਵਰਿਸ਼ ਹੋਈ ਆ, 15-16 ਸਾਲ ਦੀ ਉਮਰ ਵਿੱਚ ਚੇਤਨ ਸਵਾਮੀ ਜੀ ਨੇ ਕਿਹਾ ਵੀ ਤੁਸੀਂ ਹੁਣ ਇਕੱਲੇ ਭਰਮਣ ਕਰੋ ਬਈ। ਬਾਬਾ ਲਾਲ ਜੀ ਤਪੱਸਿਆ ਕਰਦੇ ਕਰਦੇ ਸਹਾਰਨਪੁਰ ਰੋਜ਼ ਗੰਗਾ ਮਈਆ ਹਰਿਦੁਆਰ ਇਸ਼ਨਾਨ ਕਰਨ ਜਾਇਆ ਕਰਦੇ ਸੀ। ਇੱਕ ਦਿਨ ਗੰਗਾ ਮਈਆ ਨੇ ਖੁਸ਼ ਹੋ ਕੇ ਕਿਹਾ ਵੀ ਭਾਈ, ਸਾਨੂੰ ਸਵੇਰੇ ਉੱਠ ਕੇ ਯਾਦ ਕਰਿਓ ਤੇ ਇਹ ਕਰਮੰਡਲ ਲੈ ਜਾਓ ਪਾਣੀ ਵਾਲਾ, ਜਲ ਵਾਲਾ, ਉੱਥੇ ਧਰਤੀ ਤੇ ਗਿਰਾਇਓ, ਅਸੀਂ ਉੱਥੇ ਆ ਜਾਵਾਂਗੇ। ਬਾਬਾ ਲਾਲ ਜੀ ਨੇ ਇਸੇ ਤਰ੍ਹਾਂ ਕੀਤਾ ਜੀ। ਅਜੇ ਵੀ ਤੁਸੀਂ ਜਾ ਕੇ ਦੇਖੋ ਸਹਾਰਨਪੁਰ, ਉਹ ਗੰਗਾ ਮਈਆ ਉੱਥੋਂ ਤੱਕ ਆਈ ਹੈ ਜੀ। 100 ਸਾਲ ਮਹਾਰਾਜ ਜੀ ਨੇ ਸਹਾਰਨਪੁਰ ਤਪੱਸਿਆ ਕੀਤੀ ਹੈ ਜੀ।
ਉਸ ਦੇ ਬਾਅਦ ਵਿੱਚ ਉੱਥੋਂ ਚੱਲੇ ਨੇ ਤੇ ਕਲਾਨੌਰ ਆਏ ਨੇ। ਕਲਾਨੌਰ ਕਿਰਨ ਨਦੀ ਵਿੱਚ 84-85 ਸਾਲ ਬੈਠ ਕੇ ਤਪੱਸਿਆ ਕੀਤੀ ਹੈ। ਉੱਥੇ ਇਹਨਾਂ ਨੂੰ ਇੱਕ ਸੇਵਾਦਾਰ ਮਿਲਿਆ ਜੀ, ਧਿਆਨ ਦਾਸ। ਇਹ ਸੰਤ ਬੈਠੇ ਰਹੇ ਨੇ ਨਦੀ ਵਿੱਚ, ਤਪੱਸਿਆ ਕਰਦੇ ਰਹੇ ਨੇ ਤੇ ਧਿਆਨ ਦਾਸ ਜੀ ਕਿਨਾਰੇ ਤੇ ਬੈਠੇ ਉਹਨਾਂ ਦੀ ਵੇਟ ਕਰਦੇ ਨੇ, "ਮਹਾਰਾਜ ਆਓ, ਮਹਾਰਾਜ ਬਾਹਰ ਆ ਜਾਓ।" 100 ਸਾਲ ਮਹਾਰਾਜ ਜੀ ਕਲਾਨੌਰ ਤਪੱਸਿਆ ਕੀਤੀ ਆ। ਤਪ ਸਥਾਨ ਉੱਥੇ ਵੀ ਬਣਿਆ ਹੈ, ਬਹੁਤ ਸੋਹਣਾ ਮੰਦਰ ਬਣਿਆ। ਫਿਰ ਧਿਆਨ ਦਾਸ ਨੂੰ ਕਹਿਣ ਲੱਗੇ, "ਧਿਆਨ ਦਾਸ ਜੀ, ਕੋਈ ਇਹੋ ਜਿਹੀ ਜਗ੍ਹਾ ਲੱਭੋ, ਇਕਾਂਤ ਹੋਵੇ, ਜਿੱਥੇ ਬਹਿ ਕੇ ਅਸੀਂ ਭਜਨ ਸਿਮਰਨ ਕਰ ਸਕੀਏ, ਇੱਥੇ ਲੋਕ ਤੰਗ ਕਰਦੇ ਆ ਹੁਣ।" ਉਹ ਧਿਆਨ ਦਾਸ ਜੀ ਲੱਭਦੇ ਲੱਭਦੇ ਦੱਸਦੇ ਵੀ ਇੱਥੇ ਆਏ। ਇਹ ਰਾਜਾ ਪੁਰੋ ਹੋਇਆ ਜੀ ਇੱਕ, ਇਹ ਉਹਦਾ ਕਿਲ੍ਹਾ ਸੀ। ਇੱਥੇ ਆਏ ਨੇ, ਦੇਖਿਆ ਵੀ ਇਕਾਂਤ ਸ਼ਾਂਤ ਵਾਤਾਵਰਨ ਆ ਇੱਥੇ। ਉਹਨਾਂ ਨੇ ਫਿਰ ਕੁਟੀਆ ਬਣਾਈ ਇੱਕ ਧਿਆਨ ਦਾਸ ਜੀ ਨੇ, ਤੇ ਬਾਬਾ ਲਾਲ ਜੀ ਨੂੰ ਕਿਹਾ, "ਮਹਾਰਾਜ ਚੱਲੀਏ, ਬਹੁਤ ਸੋਹਣੀ ਜਗ੍ਹਾ ਆ।" ਬਾਬਾ ਲਾਲ ਜੀ ਇੱਥੇ ਆਏ ਨੇ ਔਰ 100 ਸਾਲ ਇੱਥੇ ਤਪੱਸਿਆ ਕੀਤੀ ਹੈ ਜੀ ਬਾਬਾ ਲਾਲ ਜੀ ਨੇ। ਇੱਥੇ ਭਾਜੀ ਮੱਸਿਆ ਤੋਂ ਬਾਅਦ ਵਿੱਚ ਦੋ ਸ਼ਨੀਵਾਰ ਪੁੰਨਿਆ ਤੋਂ ਪਹਿਲੇ ਪਹਿਲੇ ਚਾਨਣੇ ਪਕਸ਼ ਵਿੱਚ ਆਉਂਦੇ ਨੇ। ਉਹ ਚਾਨਣੇ ਸ਼ਨੀਵਾਰ ਔਰਤਾਂ 200-200, 400, 400, 500-500 ਮਤਲਬ ਔਰਤ ਹੋ ਜਾਂਦੀ ਹੈ ਜੀ ਇਸ਼ਨਾਨ ਵਾਲੀ। ਰਾਤ ਨੂੰ ਨਾਰੀਅਲ ਝੋਲੀ ਪਾਉਂਦੇ ਨੇ ਸ਼ਨੀਵਾਰ ਨੂੰ, ਔਰ ਐਤਵਾਰ ਸਵੇਰੇ ਸਵਖਤੇ ਬੌਲੀ ਵਿੱਚ ਇਸ਼ਨਾਨ ਕਰਾਉਂਦੇ ਨੇ ਸੇਵਾਦਾਰ। ਮਹਾਰਾਜ ਜੀ ਝੋਲੀ ਵਿੱਚ ਫਲ ਪਾਉਂਦੇ ਨੇ। ਤੇ ਭਾਜੀ ਕੋਈ ਸਾਲ ਬਾਅਦ ਆ ਜਾਂਦਾ ਬੱਚੇ ਲੈ ਕੇ, ਕੋਈ ਸਵਾ ਸਾਲ ਬਾਅਦ, ਕੋਈ 1.5 ਸਾਲ ਬਾਅਦ। ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਾਜੇ ਹੀ ਵੱਜਦੇ ਰਹਿੰਦੇ ਆ। ਮੇਰੇ ਪਿਤਾ ਜੀ ਨੂੰ ਛੇਆਂ ਪੁੱਤਰਾਂ ਦਾ ਵਰ ਸੀ, 12ਵੀਂ ਪਾਤਸ਼ਾਹੀ ਮਹਾਰਾਜ ਸੁਦਰਸ਼ਨ ਦਾਸ ਜੀ। ਮੇਰੇ ਪਿਤਾ ਜੀ ਸਰਦਾਰ ਸਾਹਿਬ ਮੁੰਨਣ ਕਰਦੇ ਨੇ ਇੱਥੇ ਬੱਚਿਆਂ ਤੇ ਕਰਦੇ ਸੀ। ਉਹਨਾਂ ਪੁੱਛਿਆ, "ਤੇਰੇ ਕਿੰਨੇ ਬੱਚੇ ਆ ਬਈ?" ਕਹਿੰਦੇ, "ਮੇਰਾ ਕੋਈ ਬੱਚਾ ਨਹੀਂ ਜੀ।" ਸਾਡੇ ਮਾਤਾ ਜੀ ਨੇ ਇਸ਼ਨਾਨ ਕੀਤਾ ਤੇ ਮਹਾਰਾਜ ਕਹਿਣ ਲੱਗੇ, "ਰਾਮ ਸ਼ਾਮ ਬਲਰਾਮ ਜੀਤ ਵਜ਼ੀਰ ਪ੍ਰਤਾਪ, ਤੇਰੇ ਛੇ ਪੁੱਤਰ ਹੋਣਗੇ ਬਈ।" ਉਹਨਾਂ ਦੀ ਮੁਬਾਰਕ ਜ਼ਬਾਨ ਚੋਂ ਲਫ਼ਜ਼ ਨਿਕਲੇ, "ਅਸੀਂ ਛੇ ਭਰਾ ਪੈਦਾ ਹੋਏ ਜੀ। ਤੇ ਅਸੀਂ ਵੀ ਮਹਾਰਾਜ ਕੋਲ ਇੱਕੋ ਵਾਰ ਮੰਗੇ, ਮਹਾਰਾਜ ਸਾਨੂੰ ਵੀ ਦਿਓ।" ਤੇ ਮਹਾਰਾਜ ਨੇ ਮੈਨੂੰ ਉਸੇ ਰਾਤ ਤਿੰਨ ਬੱਚੇ ਦਿੱਤੇ ਸੀ। ਮੈਂ ਇੱਕ ਇੱਧਰ ਫੜਿਆ, ਇੱਕ ਇੱਧਰ, ਇੱਕ ਮੋਢੇ ਚੁੱਕਿਆ ਸੁਪਨੇ ਵਿੱਚ। ਉਹੀ ਤਿੰਨ ਹੋਏ। ਅੱਜ ਵੀ ਦੇਖੋ ਤੁਹਾਡੇ ਸਾਹਮਣੇ ਰੌਣਕਾਂ ਲੱਗੀਆਂ ਨੇ, ਵਾਜੇ ਵੱਜ ਰਹੇ ਨੇ, ਸੰਗਤਾਂ ਆ ਰਹੀਆਂ ਨੇ, ਮੂੰਹੋਂ ਮੰਗੀਆਂ ਮੁਰਾਦਾਂ ਭਾਜੀ ਇੱਥੋਂ ਤਲੀ ਤੇ ਸਰ੍ਹੋਂ ਜਮਾਉਣ ਵਾਲੀ ਗੱਲ ਹੈ। ਕੋਈ ਅੱਜ ਤੱਕ ਮੈਂ ਨਿਰਾਸ਼ ਹੋ ਕੇ ਜਾਂਦਾ ਨਹੀਂ ਵੇਖਿਆ ਵੀ ਜਿਹਦੀ ਆਸ ਮੁਰਾਦ ਪੂਰੀ ਨਾ ਹੋਈ ਹੋਵੇ। ਮਹਾਰਾਜ ਸਭ ਨੂੰ ਦੇ ਰਹੇ ਆ ਜੀ ਦੁੱਧ ਪੁੱਤ ਦੌਲਤਾਂ, ਜੋ ਵੀ ਕਿਸੇ ਦੀ ਸ਼ਰਧਾ ਹੈ ਮਨ ਦੀ, ਉਹ ਇੱਥੋਂ ਮਹਾਰਾਜ ਤੋਂ ਮੰਗਦੇ ਨੇ ਤੇ ਮਹਾਰਾਜ ਉਹਨਾਂ ਦੇ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਜੈ ਜੈ ਸ਼੍ਰੀ ਬਾਬਾ।
ਸਰ, ਇੱਕ ਰੀਤ ਚੱਲਣ ਡਈ ਹੈ ਜੀ, ਜਿਹਦੀ ਪੋਚੇ ਦੀ ਕਹਿ ਕੇ ਜਿਹੜੀ ਵੀ ਕਹਿ ਸਕਦੇ ਹਾਂ ਜੀ, ਉਹਦਾ ਕੀ ਕਾਰਨ ਹੈ ਜੀ?
ਦੇਖੋ ਜੀ, ਉਹ ਮਹਾਰਾਜ ਜੀ ਦੇ ਸੇਵਕ ਚੇਲੇ ਬਾਬਾ ਜਗਦੀਸ਼ ਦਾਸ ਜੀ ਹੋਏ ਨੇ, ਬੜੇ ਭਗਤੀ ਭਾਵ ਵਾਲੇ ਸੀ।
ਵਿਸਤਾਰ ਦੇ ਨਾਲ।
ਉਹ ਮੁਰਦੇ ਜਵਾਇਆ ਕਰਦੇ ਸੀ ਭਾਜੀ। ਮਹਾਰਾਜ ਜੀ, ਬਾਬਾ ਜਗਦੀਸ਼ ਦਾਸ ਜੀ, ਦੇਖੋ, ਸਾਰੀ ਕਾਇਨਾਤ ਨੂੰ ਖਵਾਲਣ ਵਾਲੇ, ਰਿਜ਼ਕ ਦੇਣ ਵਾਲੇ ਆਪ ਭਿੱਛਿਆ ਮੰਗ ਕੇ ਖਾਂਦੇ ਸੀ। ਬਾਬਾ ਜਗਦੀਸ਼ ਦਾਸ ਜੀ ਮੰਗ ਕੇ ਲਿਆਉਂਦੇ ਸੀ ਤੇ ਫਿਰ ਪ੍ਰਸ਼ਾਦਾ ਛਕਦੇ ਸੀ। ਸਾਰਿਆਂ ਨੂੰ ਦੌਲਤਾਂ ਵੰਡਣ ਵਾਲੇ, ਵੇਖੋ, ਹੈਰਾਨੀ ਵਾਲੀ ਗੱਲ ਆ। ਇੱਕ ਦਿਨ ਉਹ ਗਏ ਮੰਮਣ ਵਿੱਚ, ਇਹ ਲਾਗੇ ਸਾਡੇ ਪਿੰਡ ਹੈ ਮੰਮਣ, ਉੱਥੋਂ ਇੱਕ ਮਾਤਾ ਦੇ ਘਰੋਂ ਲੱਸੀ ਪੀਆ ਕਰਦੇ ਸੀ ਰੋਜ਼। ਇੱਕ ਦਿਨ ਗਏ ਤੇ ਉਹ ਮਾਤਾ ਰੋ ਰਹੀ ਸੀ। ਮਾਤਾ, ਕੀ ਗੱਲ ਹੋਈ ਆ, ਰੋ ਰਹੀ ਹੈ? ਬਾਬਾ ਜੀ, ਅੱਜ ਤੁਹਾਨੂੰ ਲੱਸੀ ਨਹੀਂ ਮਿਲੇਗੀ, ਮੇਰੀ ਗਾਂ ਦਾ ਬਛੜਾ ਮਰ ਗਿਆ। ਮਾਤਾ, ਕੀ ਮਰਿਆ ਇਹਦਾ? ਕੁਛ ਨਹੀਂ ਮਰਿਆ। ਜਲ ਲਿਆਓ। ਜਲ ਛੱਟਾ ਦਿੱਤਾ, ਬੱਛਾ ਉੱਠ ਕੇ ਤੇ ਮਾਂ ਥੱਲੇ ਦੁੱਧ ਚੋਇਆ। ਤੇ ਮਹਾਰਾਜ ਜੀ ਕਹਿਣ ਲੱਗੇ, ਬਾਬਾ ਜਗਦੀਸ਼ ਦਾਸ ਜੀ, ਮਾਤਾ ਜੀ, ਇਹ ਗੱਲ ਕਿਸੇ ਨੂੰ ਨਾ ਦੱਸਿਓ ਕਿ ਸਾਡਾ ਵੱਛਾ ਉਹਨਾਂ ਸੰਤਾਂ ਨੇ ਜਿੰਦਾ ਕੀਤਾ ਵਾ। ਨਹੀਂ, ਨਹੀਂ, ਮੈਂ ਕਿਉਂ ਦੱਸਾਂਗੀ? ਥੋੜ੍ਹੇ ਦਿਨ ਬਾਅਦ ਹੀ, ਕੁਝ ਸਮੇਂ ਬਾਅਦ ਇਕਲੌਤਾ ਬੇਟਾ ਸੀ ਕਿਸੇ ਦਾ, ਉਹ ਚੱਲ ਵਸਿਆ ਜੀ। ਉਹ ਮਾਤਾ ਤੋਂ ਨਾ ਰਿਹਾ ਗਿਆ, ਜਾ ਕੇ ਕਹਿਣ ਲੱਗੀ ਵੀ ਬਾਬਾ ਜਗਦੀਸ਼ ਦਾਸ ਜੀ ਆ ਧਿਆਨਪੁਰ, ਤੇ ਤੁਸੀਂ ਉੱਥੇ ਜਾਓ, ਉਹਨਾਂ ਨੇ ਮੇਰਾ ਵਛੜਾ ਜਿੰਦਾ ਕੀਤਾ ਸੀ ਤੇ ਤੁਹਾਡਾ ਪੁੱਤ ਵੀ ਜਿੰਦਾ ਕਰ ਦੇਣਗੇ। ਉਹ ਆਪਣੇ ਬੱਚੇ ਨੂੰ ਲੈ ਕੇ ਦਰਬਾਰ ਤੇ ਆਏ, ਰੋ ਰਹੇ ਸੀ। ਮਹਾਰਾਜ ਜੀ, ਬਾਬਾ ਲਾਲ ਜੀ ਭਗਤੀ ਤੇ ਬੈਠੇ ਸੀ। ਭਗਤੀ ਤੋਂ ਉੱਠ ਕੇ ਕਹਿਣ ਲੱਗੇ, ਮਾਤਾ ਜੀ, ਕੀ ਗੱਲ, ਕਿਉਂ ਰੋ ਰਹੇ ਜੇ? ਉਹ ਆਂਹਦੇ, ਸਾਡਾ ਬੱਚਾ ਪੂਰਾ ਹੋ ਗਿਆ, ਮਰ ਗਿਆ ਵਾ। ਆਂਹਦੇ ਜੀ, ਇਹ ਤੇ ਉਹਦੀ ਮੌਜ ਆ ਰੱਬ ਦੀ, ਪਰਮਾਤਮਾ ਦੀ, ਜਿਹੜਾ ਆਇਆ ਉਹਨੇ ਜਾਣਾ ਵੀ ਆ। ਆਂਹਦੇ, ਨਹੀਂ ਮਹਾਰਾਜ ਜੀ, ਇਹਨੂੰ ਜਿੰਦਿਆ ਕਰੋ। ਉਹ ਕਹਿਣ ਲੱਗੇ ਵੀ ਅਸੀਂ ਰੱਬ ਦੇ ਸ਼ਰੀਕ ਕਿੱਦਾਂ ਬਣਾਂਗੇ? ਆਂਹਦੇ, ਨਹੀਂ ਮਹਾਰਾਜ ਜੀ, ਜੇ ਤੁਹਾਡਾ ਚੇਲਾ ਜਗਦੀਸ਼ ਦਾਸ ਉਸ ਮਾਈ ਦਾ ਬਛੜਾ ਜਿੰਦਾ ਕਰ ਸਕਦਾ ਆ, ਤੇ ਇਸ ਬੱਚੇ ਨੂੰ ਵੀ ਜਿੰਦਾ ਕਰ ਸਕਦਾ। ਤੇ ਬਾਬਾ ਲਾਲ ਜੀ ਕਹਿਣ ਲੱਗੇ ਕਿ ਮਾਤਾ ਬੈਠ ਜਾਓ ਫਿਰ, ਜਗਦੀਸ਼ ਦਾਸ ਜੀ ਆਉਣ ਹੀ ਵਾਲੇ ਨੇ। ਇੱਥੇ ਲੰਗਰ ਹੁੰਦਾ ਭਾਈ 12:30 ਵਜੇ ਪ੍ਰਸ਼ਾਦਾ, ਉਹਨੂੰ ਕਹਿੰਦੇ ਹਰੀ ਹਰ, ਆਵਾਜ਼ ਦਿੰਦੇ ਆ ਤੇ ਲੰਗਰ ਤਿਆਰ ਆ। ਹਰੀ ਹਰ ਦਾ ਟਾਈਮ ਹੋ ਗਿਆ ਤੇ ਬਾਬਾ ਜਗਦੀਸ਼ ਦਾਸ ਜੀ ਆ ਗਏ। ਉਹ ਦੇਖ ਕੇ ਕਹਿਣ ਲੱਗਾ, ਮਹਾਰਾਜ ਜੀ, ਇਹ ਕਿੱਧਰ? ਉਹ ਕਹਿਣ ਲੱਗੇ ਵੀ ਤੇਰੇ ਵੱਲ ਆਏ ਨੇ, ਪੁੱਛੋ ਇਹਨਾਂ ਨੂੰ, ਜੇ ਉਹਨਾਂ ਦਾ ਬਛੜਾ ਜਿੰਦਾ ਕਰ ਸਕਦੇ ਹੋ ਤੇ ਇਹਨਾਂ ਦਾ ਬੱਚਾ ਵੀ ਜਿੰਦਾ ਕਰੋ। ਉਹਨਾਂ ਦੇ ਅੱਛਾ ਮਹਾਰਾਜ, ਤੁਹਾਡਾ ਆਸ਼ੀਰਵਾਦ, ਤੁਹਾਡਾ ਹੁਕਮ ਹੋਵੇ। ਨਹੀਂ ਵੀ ਤੂੰ ਅੱਗੇ ਵੀ ਆਪਣੀ ਮਰਜ਼ੀ ਕੀਤੀ, ਹੁਣ ਵੀ ਆਪਣੀ ਮਰਜ਼ੀ ਕਰ। ਉਹਨਾਂ ਨੇ ਇਸੇ ਤਰ੍ਹਾਂ ਛੱਟਾ ਦਿੱਤਾ ਜਲ ਦਾ ਜੀ, ਬਾਬਾ ਜਗਦੀਸ਼ ਦਾਸ ਜੀ ਨੇ, ਤੇ ਬੱਚਾ ਨੌ ਬਰ ਨੌ ਉੱਠਿਆ। ਮਾਪੇ ਖੁਸ਼ੀ ਖੁਸ਼ੀ ਬੱਚੇ ਨੂੰ ਲੈ ਗਏ। ਤੇ ਬਾਬਾ ਲਾਲ ਜੀ ਕਹਿਣ ਲੱਗੇ, ਜਗਦੀਸ਼ ਦਾਸ ਜੀ, ਕਿੰਨੇ ਕੁ ਮੁਰਦੇ ਜਵਾਇਆ ਕਰੋਗੇ ਤੁਸੀਂ?
ਤੇ ਜਗਦੀਸ਼ ਦਾਸ ਜੀ ਕਹਿਣ ਲੱਗੇ ਆ ਕਿ ਮਹਾਰਾਜ ਜੀ, ਹਰੀ ਹਰ ਤੋਂ ਪਹਿਲਾਂ ਜਿੰਨੇ ਵੀ ਆ ਜਾਇਆ ਕਰਨਗੇ, ਮੈਂ ਜਵਾ ਦਿਆ ਕਰਾਂਗਾ ਜੀ। ਅੱਛਾ ਵੀ ਫਿਰ ਤੇ ਰੱਬ ਦੇ ਸ਼ਰੀਕ ਬਣ ਗਏ ਆ। ਤੇ ਜਿੱਦਾਂ ਮਾਲਕ ਨੇ ਬਾਬਾ ਲਾਲ ਜੀ ਨੇ ਉਹਨਾਂ ਨੂੰ ਦਿੱਤਾ ਸੀ ਆਪਣੀ ਤਾਕਤ, ਉਸੇ ਤਰ੍ਹਾਂ ਆਪਣੇ ਸੀਨੇ ਨਾਲ ਲਾ ਕੇ ਤਾਕਤ ਉਹ ਖਿੱਚ ਲਈ। ਫਿਰ ਵੀ ਬਾਬਾ ਲਾਲ ਜੀ ਕਹਿਣ ਲੱਗੇ ਕਿ ਮੰਗ, ਕੀ ਮੰਗਣਾ? ਉਹ ਕਹਿਣ ਲੱਗਾ ਜੀ, ਮੇਰੀ ਸਰੋਵਰ ਤੇ ਕੱਚੀ ਸਮਾਧ ਬਣਾ ਦਿਓ ਔਰ ਜੋ ਵੀ ਸੇਵਕ ਜਨ ਸੱਤ ਐਤਵਾਰ ਨੂੰ ਉੱਥੇ ਲੇਪਣ ਕਰੇਗਾ ਗਊ ਦੇ ਗੋਬਰ ਨਾਲ, ਤੇ ਉਹਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਅੱਜ ਵੀ ਉੱਥੇ ਔਰਤਾਂ ਸੇਵਕ ਗਊ ਦੇ ਗੋਬਰ ਦਾ ਲੇਪਣ ਕਰਦੀਆਂ ਨੇ ਐਤਵਾਰ ਨੂੰ ਸਵੇਰੇ ਸਵਖਤੇ, ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ। ਧੰਨ ਬਾਬਾ ਜਗਦੀਸ਼ ਦਾਸ ਜੀ। ਬਾਬਾ ਜਗਦੀਸ਼ ਤੇਥੋਂ ਵਾਰੇ ਵਾਰੇ ਜਾਵਾਂ। ਇਹ ਬਾਬਾ ਲਾਲ ਜੀ ਦੇ ਚੇਲੇ ਹੋਏ ਨੇ ਜੀ, ਇਹ ਕਰਾਮਾਤਾਂ ਨੇ ਇਹਨਾਂ ਦੀਆਂ।
ਇੱਕ ਇੱਥੇ।